ਪੁਲਿਸ ਅਤੇ ਗੈਂਗਸਟਰ ਵਿੱਚ ਹੋਈ ਮੁੱਠਭੇੜ। ਸਾਢੇ ਤਿੰਨ ਤੋਂ ਸਾਢੇ ਤਿੰਨ ਵਜੇ ਅ, ਗੈਂਗਸਟਰਾਂ ਨੂੰ ਜਿਹੜਾ ਕਿ ਕ੍ਰੋਸ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਗੈਂਗਸਟਰਾਂ ਨੂੰ ਪਕੜਿਆ ਜਾਂਦਾ। ਦੋਨੋਂ ਦੋਨੋਂ ਗੈਂਗਸਟਰ ਜਿਹੜੇ ਕੀ ਹੈ ਗੋਲੀ ਅ, ਗੋਲੀ ਵੱਜ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਆਉਂਦੇ ਨੇ।
ਮੈਨੂੰ ਮੈਂ ਮੈਂ ਨਾ ਮੈਨੂੰ ਕੁਛ ਨਹੀਂ ਪਤਾ।
ਤੁਸੀਂ ਅੰਦਰ ਮੌਕਾ ਦੇਖਿਆ ਕੋਈ?
ਮੈਂ ਅਜੇ ਕੁਝ ਮੌਕਾ ਦੇਖਿਆ ਨਹੀਂ, ਮੈਂ ਹੁਣ ਤੁਹਾਡੇ ਸਾਹਮਣੇ ਮੈਂ ਹੁਣ ਤੇ ਆਇਆ।
ਅ, ਗੋਲੀ ਚਲਤੇ ਹੀ ਬਦਮਾਸ਼ਾਂ ਨੇ ਅ, ਅ, ਚੀਕਿਆ, ਹਾਏ ਹਾਏ ਮੈਂ ਮਰ ਗਿਆ, ਮੈਨੂੰ ਮਾਫ ਕਰ ਦਿਓ। ਇਸ ਨਾਂ ਦੇ ਵਿਅਕਤੀ ਦੇ ਨਾਲ ਜਿਹੜਾ ਕਿ ਚੰਦਰ ਨਗਰ ਦੇ ਵਿੱਚ ਲੜਾਈ ਹੋਈ ਸੀ, ਮਾਮਲਾ ਹੈਬੋਵਾਲ ਦੇ ਵਿੱਚ ਦਰਜ ਸੀਗਾ ਤੇ ਇਹ ਦੋਨੋਂ ਅ, ਦੋਸ਼ੀ ਜਿਹੜੇ ਕੀ ਹੈ ਫਰਾਰ ਹੋ ਗਏ ਸੀਗੇ।
ਵੀ ਬੰ- ਬੰਦੇ ਲਿਆਂਦੇ ਇੱਥੇ।
ਹਾਂ, ਗੋਲੀ ਲੱਗੀ ਇਹਨਾਂ ਦੇ?
ਹਾਂ, ਮੈਨੂੰ ਹੋਰ ਕੁਛ ਨਹੀਂ ਪਤਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਸਵੇਰੇ ਅ, ਇੱਕ ਸਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਅ, ਪੁਲਿਸ ਅਤੇ ਗੈਂਗਸਟਰ ਵਿੱਚ ਹੋਈ ਮੁੱਠਭੇੜ। ਅ, ਲਗਾ ਤਸਵੀਰਾਂ ਸ- ਸਿਵਲ ਹਸਪਤਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅ, ਸਵੇਰੇ ਤੜਕੇ ਅ, ਪੁਲਿਸ ਟੀਮ ਨੇ ਅ, ਪੰਜਾਬ ਪੁਲਿਸ ਦੀ ਟੀਮ ਨੇ ਜਿਹੜਾ ਕੀ ਹੈ ਸਾਢੇ ਤਿੰਨ ਤੋਂ ਸਾਢੇ ਤਿੰਨ ਵਜੇ ਅ, ਗੈਂਗਸਟਰਾਂ ਨੂੰ ਜਿਹੜਾ ਕਿ ਕ੍ਰੋਸ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਗੈਂਗਸਟਰਾਂ ਨੂੰ ਪਕੜਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਕਿ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਉਹਨਾਂ ਦਾ ਇਲਾਜ ਕਰਾਇਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਅ, ਦੱਸਿਆ ਜਾ ਰਿਹਾ ਗੈਂਗਸਟਰ ਦਾ ਗੈਂਗਸਟਰਾਂ ਦਾ ਨਾਮ ਅ, ਜਿਹੜਾ ਕਿ ਇੱਕ ਰਵਿੰਦਰ ਅਤੇ ਸਤ- ਸਤਵਿੰਦਰ ਹੈ, ਜਿਹੜਾ ਕਿ ਇੱਕ ਲਾਦੀਆਂ ਪਿੰਡ ਦੇ ਵਿੱਚ ਜਿਹੜਾ ਕਿ ਇਹ ਲੁਕੇ ਹੋਏ ਸੀਗੇ ਤੇ ਪੁਲਿਸ ਨੂੰ ਜਦੋਂ ਇਤਲਾਹ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਕਿ ਪੁਲਿਸ ਉੱਥੇ ਛਾਪਾਮਾਰੀ ਕਰਦੀ ਤੇ ਉਹਨੂੰ ਪਕੜਨ ਦੀ ਕੋਸ਼ਿਸ਼ ਕਰਦੀ ਹੈ ਤੇ ਜਦੋਂ ਉਦੋਂ ਅ, ਗੈਂਗਸਟਰ ਜਿਹੜੇ ਨੇ ਅ, ਪੁਲਿਸ ਕਰਮਚਾਰੀਆਂ ਤੇ ਅ, ਅ, ਗੋਲੀ ਅ, ਪਿਸਤੌਲ ਤਾਨ ਦਿੰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਕਿ ਕ੍ਰਾਸ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਪੁਲਿਸ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਕਿ ਉਹਨਾਂ ਨੂੰ ਫੜ ਲੈਂਦੇ ਨੇ। ਉਸ ਤੋਂ ਬਾਅਦ ਜਿਹੜਾ ਕਿ ਅ, ਅ, ਦੋਨੋਂ ਦੋਨੋਂ ਗੈਂਗਸਟਰ ਜਿਹੜੇ ਕੀ ਹੈ ਗੋਲੀ ਅ, ਗੋਲੀ ਵੱਜ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਆਉਂਦੇ ਨੇ। ਅ, ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਬਾਅਦ ਅ, ਰਜਿੰਦਰ ਸਿੰਘ ਉਰਫ ਦੇਗਾ ਦੇ ਅ, ਦੇਗਾ ਨੇ ਹਵਾ ਵਿੱਚ ਗੋਲੀਆਂ ਚਲਾ ਦਿੱਤੀਆਂ। ਇਸ ਤੋਂ ਬਾਅਦ ਦੋਵਾਂ ਪਾਸਿਆਂ ਤੋਂ ਗੋਲੀਬਾਰੀ ਸ਼ੁਰੂ ਹੋ ਗਈ। ਇਸ ਦੌਰਾਨ ਪੁਲਿਸ ਦੀ ਗੋ- ਅ, ਪੁਲਿਸ ਦੀ ਗੋਲੀ ਰਵਿੰਦਰ ਤੇ ਅ, ਉਸ ਦੇ ਸਾਥੀ ਸਤਿੰਦਰ ਦੀ ਅ, ਖੱਬੀ ਲੱਤ ਤੇ ਲੱਗ- ਅ, 'ਚ- ਤੇ ਚੱਲੀ। ਅ, ਗੋਲੀ ਚਲਦੇ ਹੀ ਬਦਮਾਸ਼ਾਂ ਨੇ ਅ, ਅ, ਚੀਕਿਆ, ਹਾਏ ਹਾਏ ਮੈਂ ਮਰ ਗਿਆ, ਮੈਨੂੰ ਮਾਫ ਕਰ ਦਿਓ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਦ- ਇੱਕ ਜਾਣਕਾਰੀ ਤੁਹਾਨੂੰ ਇੱਕ ਹੋਰ ਵੀ ਦੱਸ ਦਿੰਦੇ ਹਾਂ ਕਿ ਹੈਬੋਵਾਲ ਸਤਾਰਾਂ ਅਠਾਰਾਂ ਤਰੀਕ ਨੂੰ ਇੱਕ ਅੰਕਿਤ ਨਾਂ ਦੇ ਵਿਅਕਤੀ ਦੇ ਨਾਲ ਜਿਹੜਾ ਕਿ ਚੰਦਰ ਨਗਰ ਦੇ ਵਿੱਚ ਲੜਾਈ ਹੋਈ ਸੀ, ਮਾਮਲਾ ਹੈਬੋਵਾਲ ਦੇ ਵਿੱਚ ਦਰਜ ਸੀਗਾ ਤੇ ਇਹ ਦੋਨੋਂ ਅ, ਦੋਸ਼ੀ ਜਿਹੜੇ ਕੀ ਹੈ ਫਰਾਰ ਹੋ ਗਏ ਸੀਗੇ ਤੇ ਕੱਲ ਸਵੇਰੇ ਤੜਕੇ ਜਿਹੜਾ ਕਿ ਇਹਨਾਂ ਨੂੰ ਪਕੜਿਆ ਜਾਂਦਾ ਵਾ। ਉਸ ਤੋਂ ਬਾਅਦ ਤੇ ਵੱਡਾ ਅ, ਵੱਡੀ ਹਾਸਿਲ ਜਿਹੜੀ ਹੈ ਪੰਜਾਬ ਪੁਲਿਸ ਅ, ਇਸ ਦੇ ਵਿੱਚ ਅ, ਕੇਸ ਦੇ ਵਿੱਚ ਹਾਸਿਲ ਕਰਦੀ ਹੈ, ਜਿੱਤ ਹਾਸਿਲ ਕਰਦੀ ਹੈ। ਤੇ ਹੁਣ ਅ, ਦੇਖਣਾ ਇਹ ਹੋਏਗਾ ਕਿ ਅ, ਆ, ਹੁਣ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਇਸ ਦੇ ਵਿੱਚ ਨਵੇਂ ਨਵੇਂ ਖੁਲਾਸੇ ਕੀ ਕਰਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਹਨੀ ਨਾਲ ਯੂਮ ਰਿਪੋਰਟ। ਧੰਨਵਾਦ।
ਮੈਨੂੰ ਕੁਛ ਨਹੀਂ ਪਤਾ, ਮੈਂ ਇਹੀ ਤੇ ਮੈਂ ਤੁਹਾਨੂੰ ਕਹਿ ਰਿਹਾ, ਮੈਂ ਸਰ ਇਹੀ ਤੇ ਮੈਂ ਕਹਿਣ ਡਿਆ ਮੈਨੂੰ ਵੀ ਬੰ- ਬੰਦੇ ਲਿਆਂਦੇ ਇੱਥੇ।
ਕੀ ਇਨਫੋਰਮੇਸ਼ਨ ਸਰ ਮੁਕਾਬਲੇ ਦੀ ਕੀ ਇਨਫੋਰਮੇਸ਼ਨ ਹੈਗੀ ਤੁਹਾਡੇ ਕੋਲ? ਹਾਂ, ਗੋਲੀ ਲੱਗੀ ਇਹਨਾਂ ਦੇ?
ਹਾਂ, ਮੈਨੂੰ ਹੋਰ ਕੁਛ ਨਹੀਂ ਪਤਾ।
ਗੋਲੀਆਂ ਕਿੱਥੇ?
ਮੈਨੂੰ ਮੈਂ ਕਹਿ ਨਾ ਮੈਨੂੰ ਕੁਛ ਨਹੀਂ ਪਤਾ ਜੀ।
ਤੁਸੀਂ ਅੰਦਰ ਮੌਕਾ ਦੇਖਿਆ ਕੋਈ?
ਮੈਂ ਅਜੇ ਕੁਛ ਮੌਕਾ ਦੇਖਿਆ ਨਹੀਂ, ਮੈਂ ਹੁਣ ਤੁਹਾਡੇ ਸਾਹਮਣੇ ਮੈਂ ਹੁਣ ਤੇ ਆਇਆ।
ਚਲੋ
ਨਹੀਂ, ਅੰਦਰ ਅੰਦਰ ਅਲਾਊਡ ਨਹੀਂ ਮੇਰਾ ਵੀ। ਹਾਂ, ਅੰਦਰ ਅਲਾਊਡ ਨਹੀਂ, ਜੋ ਬਾਹਰੋਂ ਜੋ ਮਰਜ਼ੀ ਕਰੀ ਜਾਓ।
ਠੀਕ ਹੈ ਜੀ। ਸਿਰਫ ਇਹੀ ਹੈ ਕਿ ਮੁਕਾਬਲਾ ਹੋਇਆ ਰਾਤ ਨੂੰ ਕੱਲ੍ਹ।
ਸਾ- ਸਾਨੂੰ ਸਰ ਅਫਸਰਾਂ ਦਾ ਹੁਕਮ ਆ ਵੀ ਅੰਦਰ।
ਇਲਾਕਾ ਦੱਸ ਦਿਓ, ਕਿਹੜੇ ਇਲਾਕੇ 'ਚ ਹੋਇਆ ਇਹ ਦੱਸ ਦਿਓ।
ਪਤਾ ਮੈਨੂੰ ਕੁਛ ਨਹੀਂ ਪਤਾ ਸਰ, ਮੈਂ ਕਹਿ ਰਿਹਾ।
ਤੁਸੀਂ ਕਿਹੜੇ ਇਲਾਕੇ ਤੋਂ, ਕਿੱਥੇ ਕਿਹੜੇ ਥਾਣੇ ਤੋਂ?
ਮੈਂ ਇੱਥੋਂ ਚੌਂਕੀ ਤੋਂ।
ਅੱਛਾ ਜੀ,
ਹਾਂਜੀ, ਮੈਂ ਸਿਵਲ ਚੌਂਕੀ ਤੋਂ।
ਸਿਵਲ ਚੌਂਕੀ।
ਗੈਂਗਸਟਰ ਦਾ ਨਾਮ ਜਿਹੜਾ ਕੀ ਹੈ ਸਤਵਿੰਦਰ ਤੇ ਅਤੇ ਅ, ਸਤਵਿੰਦਰ ਅਤੇ ਰਵਿੰਦਰ ਦੱਸਿਆ ਜਾ ਰਿਹਾ ਹੈ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਿਵਲ ਹਸਪਤਾਲ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਗੈਂਗਸਟਰ ਨੂੰ ਜਿਹੜਾ ਕੀ ਹੈ ਇਲਾਜ ਕਰਾਉਣ ਵਾਸਤੇ ਲਿਆਂਦਾ ਗਿਆ ਵੈ। ਤੇ ਅ, ਦ- ਇਹ ਵੀ ਤੁ- ਤੁਹਾਨੂੰ ਦੱਸ ਦਿੰਦੇ ਹਾਂ ਕਿ ਅ, ਪੁਲਿਸ ਦੀ ਗੋਲੀ ਰ- ਰਵਿੰਦਰ ਅਤੇ ਸਤਿੰਦਰ ਸਾਥ- ਅ, ਅ, ਸਾਥੀ ਸਤਿੰਦਰ ਦੀ ਖੱਬੀ ਲੱਤ ਤੇ ਵੱਜੀ ਹੈ। ਤੇ ਜਦੋਂ ਗੋਲੀ ਵੱਜੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਤੇ ਅ, ਕਾਫੀ ਸਾਰੇ ਅ, ਪੰਜਾਬ ਪੁਲਿਸ ਦੇ ਜਵਾਨ ਇੱਥੇ ਤੈਨਾਤ ਨੇ ਸਿਕਿਉਰਿਟੀ ਸਿਕਿਉਰਿਟੀ ਪਰਪਸ ਦੇ ਕਾਰਨ। ਤੇ ਹੁਣ ਵੱਡੇ ਖੁਲਾਸੇ ਹੋਣਗੇ, ਪ੍ਰੈਸ ਕਾਨਫਰੰਸ ਹੋਏਗੀ ਤੇ ਇਹਦੇ ਵਿੱਚ ਅ, ਵੱਡੇ ਖੁਲਾਸੇ ਹੋਣਗੇ। ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਹ ਗੈਂਗਸਟਰ ਵਿਵਾਦ ਜਿਹੜਾ ਕੀ ਹੈ ਕਿੰਨੀ ਕੁ ਜਲਦੀ ਖਤਮ ਹੋਏਗਾ ਲੁਧਿਆਣਾ ਸ਼ਹਿਰ ਦੇ ਵਿੱਚੋਂ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।